ਵੀਰ ਜੀ, ਅੱਜ ਜਿਹੜਾ ਸ਼ਹੀਦ ਆਪਣੇ ਸ਼ੁਭਕਰਨ ਸਿੰਘ, ਉਹਨਾਂ ਦਾ ਅੰਤਿਮ ਸੰਸਕਾਰ ਹੈ, ਤੁਸੀਂ ਇਸ ਮੌਕੇ ਤੇ ਸਾਡੇ ਨਾਲ ਕੀ ਕਹਿਣਾ ਚਾਹੋਗੇ?
ਅਸੀਂ ਇਹ ਆਪਣੇ ਕਿਸਾਨੀ ਮੋਰਚੇ ਨੂੰ ਇਹ ਜਾਗ ਲਾ ਕੇ ਗਿਆ ਤਾਂ ਜਿੰਨਾ ਕੁ ਧਰਨਾ ਚੱਲੂ, ਅਸੀਂ ਧਰਨੇ ਦੇ ਨਾਲ ਆ, ਭਾਵੇਂ ਸਾਨੂੰ ਮੂਹਰੇ ਖੜ੍ਹ ਕੇ ਗੋਲੀ ਖਾਣੀ ਪੈ ਜੇ। ਅਸੀਂ ਇਹ ਅੱਜ ਰਾਜੀਏ ਪਿੰਡ ਤੋਂ ਹੀ ਕੌਫੀ ਦਾ ਲੰਗਰ ਲਾਇਆ ਤੇ ਦੁੱਧ ਦਾ ਲੰਗਰ ਚੱਲ ਰਿਹਾ। ਅਸੀਂ ਜੋ ਵੀ ਕੁਝ ਸਾਨੂੰ ਕਰਨਾ ਪਏਗਾ ਕਿਸਾਨੀ ਲਈ, ਅਸੀਂ ਉਹ ਕਰਾਂਗੇ। ਜਿੰਨਾ ਚਿਰ ਸਾਡੇ ਮੁੱਦੇ ਪੂਰੇ ਨਹੀਂ ਹੁੰਦੇ, ਅਸੀਂ ਬਾਰਡਰ ਤੋਂ ਨਹੀਂ ਉੱਠਦੇ। ਕੁਛ ਵੀ ਹੋਏ, ਸਾਨੂੰ ਸਰਕਾਰ ਕੁਛ ਕਰੀ ਜਾਵੇ, ਸਾਡੇ ਤੇ ਪਰਚੇ ਪਾਵੇ, ਕੁਛ ਕਰੇ, ਅਸੀਂ ਉੱਠਦੇ ਨਹੀਂ ਗੇ।
ਤੇ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਤੁਹਾਡੇ ਨਾਲ ਸਹਿਮਤ ਹੋਏਗੀ?
ਨਹੀਂ, ਸਹਿਮਤ ਨਹੀਂ ਹੋਗੀ, 2 ਸਾਲ ਨਹੀਂ ਹੋਗੇ, ਸਾਲ ਨਹੀਂ ਹੋਗੀ, 3 ਸਾਲ ਨਹੀਂ ਹੋਗੇ, ਅਸੀਂ ਬਾਰਡਰ ਤੇ ਹੀ ਬੈਠੇ ਰਹਾਂਗੇ। ਅਸੀਂ ਆਉਂਦੇ ਨਹੀਂ ਗੇ, ਕਿਉਂ ਇਹ ਵੀਰ ਨੇ ਬਹੁਤ ਵੱਡੀ ਸ਼ਹਾਦਤ ਦਿੱਤੀ ਆ, ਅਸੀਂ ਇਹਦੇ ਨਾਲ ਖੜ੍ਹੇ ਆ। ਛੋਟੇ ਜਿਹੇ ਪਿੰਡ ਦਾ ਬੱਚਾ ਗਾ, ਸਾਥੋਂ ਉਮਰ ਛੋਟੀ ਹੋਊ, 23-24 ਸਾਲਾਂ ਦਾ ਹੋਊਗਾ, ਲੇਕਿਨ ਬਹੁਤ ਸਾਰੇ ਪੰਜਾਬ ਨੂੰ ਇਹ ਜਗਾ ਕੇ ਗਿਆ ਗਾ।
ਤੇ ਸਰ, ਕਿੰਨਾ ਟਾਈਮ ਆਪਣੇ ਪੰਜਾਬ ਦੇ ਜਿਹੜੇ ਕਿਸਾਨ ਵੀਰ ਐਦਾਂ ਹੀ ਸ਼ਹੀਦ ਹੁੰਦੇ ਰਹਿਣਗੇ?
ਕੋਈ ਨਾ, ਜਿੰਨਾ ਕਿ ਮੈਂ ਦੱਸ, ਆਪਣੇ ਗੁਰੂ ਨੇ ਸੱਤ ਵਾਰੇ ਨੇ, ਅਸੀਂ ਤਾਂ ਫੇਰ ਵੀ ਇੱਕ ਵਾਰ ਹਾਲੇ। ਕੋਈ ਨਾ, ਜੇ ਆਪਾਂ ਸਾਡਾ ਸਾਰਾ ਪੰਜਾਬ ਹੀ ਵਰ ਜੇ, ਅਸੀਂ ਕਿਸਾਨੀ ਲਈ ਵਾਰਨ ਲਈ ਤਿਆਰ ਹਾਂ।
ਤੇ ਜਿਹੜਾ ਆਪਣੀ ਸਰਕਾਰ ਦੁਆਰਾ ਸ਼ੁਭਕਰਨ ਸਿੰਘ ਜੀ ਦੇ ਅੰਤਿਮ ਸੰਸਕਾਰ ਤੇ ਕੋਈ ਰਿਸਪੌਂਸ ਦਿੱਤਾ ਗਿਆ ਕਿ ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਆਇਆ?
ਨਹੀਂ, ਕੋਈ ਸਰਕਾਰ ਵੱਲੋਂ ਕੁਝ ਵੀ ਨਹੀਂ ਆਇਆ ਹਾਲੇ ਤੱਕ। ਕਿਉਂ 8 ਦਿਨ ਤਾਂ ਇਹਦੀ ਲਾਸ਼ ਰੁਲੀ ਗਈ ਆਪਣੇ, ਤੇ ਸਰਕਾਰ ਸੁੱਤੀ ਪਈ ਹੈ ਸਾਰੀ। ਇਹੀ ਸਮਝ ਲਓ ਕਿ ਜੇ ਕਿਸਾਨ ਆ ਤਾਂ ਗਾ, ਜੇ ਕੋਈ ਹੋਰ ਲੀਡਰ ਦਾ ਮੁੰਡਾ ਹੁੰਦਾ, ਉਹਦਾ ਸੰਸਕਾਰ ਦੂਜੇ ਦਿਨ ਹੀ ਹੋ ਜਾਂਦਾ।
ਤੇ ਤੁਸੀਂ ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਉਹ ਅਲਰਟ ਰਹਿਣਗੇ, ਜਿਹੜੇ ਕਿਸਾਨ ਵੀਰ ਆ ਅੱਗੇ ਕਿੰਨੇ ਟਾਈਮ ਹੋਰ ਚੱਲਦੇ ਰਹਿਣਗੇ?
ਨਹੀਂ, ਅਲਰਟ ਤਾਂ ਹੈਗੇ ਆਪਣੇ, ਜਿੰਨਾ ਵੀ ਟਾਈਮ ਸਾਨੂੰ ਬੈਠਣਾ ਪੈ ਗਿਆ, 2 ਸਾਲ, 5 ਸਾਲ, 10 ਸਾਲ ਅਸੀਂ ਬੈਠਾਂਗੇ ਬਾਰਡਰਾਂ ਤੇ। ਅਸੀਂ ਬਾਰਡਰ ਪੱਟ ਕੇ ਵੀ ਜਾਵਾਂਗੇ ਦਿੱਲੀ, ਕੋਈ ਬਾਹਲੀ ਵੱਡੀ ਗੱਲ ਨਹੀਂ ਸਾਨੂੰ ਬਾਰਡਰ ਪੱਟਣੇ, ਕੋਈ ਵੀ ਛੋਟੀ ਮੋਟੀ ਗੱਲ ਤਾਂ ਹੈ ਹੀ ਨਹੀਂ ਸਾਨੂੰ। ਸਾਡੇ ਗੁਰੂਆਂ ਨੇ 1.25 ਲੱਖ ਦੇ ਲੜਾਇਆ, ਫੇਰ ਵੀ ਸਾਡੇ ਗੁਰੂ ਤੱਤੀ ਤਵੀ ਤੇ ਬੈਠੇ ਨੇ, ਅਸੀਂ ਤਾਂ ਫੇਰ ਵੀ ਸੜਕਾਂ ਤੇ ਬੈਠੇ ਹਾਂ। ਸਾਡੇ ਗੁਰੂ ਤੱਤੀ ਤਵੀ ਤੇ ਬੈਠੇ ਨੇ, ਕੋਈ ਸਾਨੂੰ ਫਿਕਰ ਨਹੀਂ ਪੈਣਾ, ਕਿੰਨਾ ਮਰਜ਼ੀ ਟਾਈਮ ਲੱਗੇ ਅਸੀਂ ਬੈਠਾਂਗੇ।
ਤਾਂ ਜਿਸ ਤਰ੍ਹਾਂ ਕਿ ਅਸੀਂ ਸਾਡੇ ਜਿਹੜੇ ਕਿਸਾਨ ਵੀਰ ਆ, ਜਿਨ੍ਹਾਂ ਦੁਆਰਾ ਕਿ ਸ਼ੁਭਕਰਨ ਸਿੰਘ ਦੇ ਅੰਤਿਮ ਸੰਸਕਾਰ ਤੇ ਲੰਗਰ ਲਗਾਏ ਜਾ ਰਹੇ ਸੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਟਾਈਮ ਸਰਕਾਰ ਉਹਨਾਂ ਦੇ ਨਾਲ ਨਹੀਂ ਸਹਿਮਤ ਹੁੰਦੀ, ਓਨਾ ਟਾਈਮ ਇਹ ਐਦਾਂ ਹੀ ਆਪਣੇ ਧਰਨੇ ਕਰਦੇ ਰਹਿਣਗੇ, ਐਦਾਂ ਹੀ ਆਪਣੇ ਰੋਸ ਪ੍ਰਦਰਸ਼ਨ ਕਰਦੇ ਰਹਿਣਗੇ। ਬਸ।
ਗਾਹਾਂ ਲੰਘਿਓ ਬਾਈ, ਇੱਧਰ ਆ ਜਾਓ, ਗਾਹਾਂ ਲੰਘਿਓ, ਗਾਹਾਂ। ਗਾਹਾਂ ਹੋ ਜਾਓ ਬਾਈ ਜੀ, ਗਾਹਾਂ ਲੰਘਿਓ, ਗਾਹਾਂ ਤੋਂ।
ਨਾਲ ਤਾਂ।
ਵੀਰ ਜੀ, ਅੱਜ ਆਪਾਂ ਜਿਹੜੇ ਸ਼ਹੀਦ ਸ਼ੁਭਕਰਨ ਸਿੰਘ ਉਹਨਾਂ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਹਾਂ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਕੰਮ ਹੋਇਆ ਜੀ, ਇਹ ਸਰਕਾਰਾਂ ਨੇ ਬਹੁਤ ਮਾੜਾ ਕੰਮ ਕਰਿਆ ਗਾ, ਧੱਕਾ ਹੀ ਆ ਇਹ, ਨਜਾਇਜ਼ ਧੱਕਾ ਹੀ। ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀਗਾ ਜਿਹੜਾ ਤੁਰ ਗਿਆ ਦੁਨੀਆ ਤੋਂ। ਜਿਹਦਾ ਅੱਜ ਇਕੱਲਾ ਪੁੱਤ ਤੁਰ ਗਿਆ, ਉਹਦਾ ਜੱਗ ਜਹਾਨ ਖਾਲੀ ਹੋ ਗਿਆ ਉਹਦਾ। ਉਹਨੇ ਪੈਸੇ ਕੀ ਚੱਟਣੇ ਆ? ਇਹ ਕਹਿੰਦੇ ਕਰੋੜ ਰੁਪਈਆ ਦੇਵਾਂਗੇ, ਮੈਂ 2 ਕਰੋੜ ਦੇ ਦੇਣ ਵਾਲਾ। ਭਗਵੰਤ ਮਾਨ ਆਪਦਾ ਮੁੰਡਾ ਮਰਵਾ ਕੇ ਦਿਖਾਵੇ। ਆਪਦੇ ਮੁੰਡਿਆਂ ਨੂੰ ਤਾਂ ਬਾਹਰ ਭੇਜ ਦਿੰਦੇ ਆ ਇਹ, ਸਾਡੇ ਪੁੱਤ ਮਰਦੇ ਆ ਗੋਲੀਆਂ ਨਾਲ। ਉਹਨਾਂ ਤੋਂ ਗੋਲੀਆਂ ਚਲਵਾਈਆਂ ਗਈਆਂ ਤਾਂ ਤਾਂ ਹੀ ਚੱਲੀਆਂ ਗੋਲੀਆਂ। ਆਮ ਬੰਦੇ ਨੇ ਤਾਂ ਗੋਲੀ ਚਲਾ ਨਾ ਦਿੱਤੀ, ਜਾਂ ਕੋਈ ਕਿਸਾਨਾਂ ਕੋਲੇ ਅਸਲਾ ਸੀਗਾ ਜੇ ਕਿਸਾਨਾਂ ਨੇ ਗੋਲੀ ਚਲਾਤੀ। ਕਿਸਾਨਾਂ ਨੂੰ ਤਾਂ ਇਹ ਅੱਠੋਂ ਪਹਿਰ ਕੁੱਟਦੇ ਰਹਿੰਦੇ ਆ ਜੀ, ਨਾਲੇ ਅੰਨ ਖਾਂਦੇ ਆ, ਨਾਲੇ ਡਾਂਗਾਂ ਮਾਰਦੇ ਆ ਕਿਸਾਨਾਂ ਦੇ। ਕਿਸਾਨਾਂ ਤੋਂ ਬੁਰਾ ਕੀ ਹੋ ਗਿਆ ਜੀ ਇਹਦੇ ਵਿੱਚ? ਇਹ ਨਜਾਇਜ਼ ਧੱਕਾ ਜੀ ਭਗਵੰਤ ਮਾਨ ਨੂੰ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਨਹੀਂ ਇਨਸਾਫ ਚਾਹੁੰਦੇ ਹਾਂ ਅਸੀਂ ਤਾਂ ਕੱਲ ਦਾ। ਸਾਨੂੰ ਕੋਈ ਕਰੋੜ ਰੁਪਏ ਨਾਲ ਨਹੀਂ, ਕੋਈ 2 ਕਰੋੜ ਨਾਲ ਨਹੀਂ, ਮੈਂ 2 ਕਰੋੜ ਮੈਂ ਦੇ ਦਿੰਦਾ ਆਪਦੇ ਪੱਲੋਂ। ਮੇਰਾ ਨਾਮ ਪਿੰਡ ਗੁਰਮੇਲ ਸਿੰਘ ਆ ਜੀ, ਪਿੰਡ ਦਰਾਜ ਤੋਂ ਬੋਲਦਾ ਮੈਂ। ਮੈਥੋਂ ਲੈ ਲੈ 2 ਕਰੋੜ, ਮੈਂ ਕਿਸਾਨਾਂ ਵੀ ਨਹੀਂ ਦਬਾਊਂਗਾ। ਲੈ ਵੀ ਭਗਵੰਤ ਮਾਨ ਆਪਦਾ ਮੁੰਡਾ ਮਰਵਾ ਕੇ ਦਿਖਾਵੇ, ਸਾਡੇ ਮੁੰਡੇ ਮਰੀ ਜਾਂਦੇ ਆ ਜੀ ਉੱਥੇ, ਧੱਕਾ ਜੀ ਨਜਾਇਜ਼ ਇਹ।
ਤੇ ਸਰ, ਜਿਹੜੀ ਸਰਕਾਰ ਨੇ ਸ਼ੁਭਕਰਨ ਦੀ ਫੈਮਿਲੀ ਜਿਹੜਾ 1 ਕਰੋੜ ਰੁਪਇਆ ਦੇਣ ਦੀ ਗੱਲ ਕੀਤੀ ਸੀ, ਕਿ ਉਹਨਾਂ ਨੇ ਦੇਤਾ ਜਾਂ ਹਾਲੇ ਤੱਕ ਨਹੀਂ?
ਕਿਹੜਾ ਦੇਤਾ ਜੀ? ਇਹਨਾਂ ਦੇ ਲਾਰੇ ਗੱਲਾਂ ਨੇ, ਨਾ ਕੋਈ ਸਾਨੂੰ ਰੁਪਈਆ ਨਾਲ ਪਿਆਰ ਆ। ਤੁਹਾਨੂੰ ਪਹਿਲਾਂ ਦੱਸੀ ਤਾਂ ਜਾਂਦੇ ਆ ਜੀ ਵੀ ਸਾਤੋਂ ਅਸੀਂ ਕਿਸਾਨ ਦੇ ਦਿੰਨੇ 2 ਕਰੋੜ, ਉਹ ਆਪਦਾ ਮੁੰਡਾ ਮਰਵਾ ਕੇ ਦਿਖਾਵੇ ਭਗਵੰਤ ਮਾਨ। ਅਸੀਂ ਇਹੀ ਤਾਂ ਅਪੀਲ ਕਰਦੇ ਆ, ਇਹ ਸਾਡੀ ਗੱਲ ਮੂਹਰੇ ਰੱਖੀ ਜਾਵੇ ਜੀ।
ਤੇ ਸਰ, ਜਿਹੜੀਆਂ ਹੋਰ ਯੂਨੀਅਨਸ ਆ, ਉਹਨਾਂ ਦਾ ਕਿੱਦਾਂ ਦਾ ਰਿਸਪੌਂਸ ਹੈ, ਕਿ ਉਹ ਵੀ ਤੁਹਾਡੇ ਨਾਲ ਉਦਾਂ ਹੀ ਸਟੈਂਡ ਕੀਤੀਆਂ ਜਿਵੇਂ ਤੁਸੀਂ ਨਾਲ ਖੜੇ ਹੋਏ ਹੋ?
ਆ ਜੂਨੀਅਰਾਂ ਸਾਰੀਆਂ ਨਾਲ ਖੜੀਆਂ ਜੀ। ਉਗਰਾਹਾਂ ਯੂਨੀਅਨ ਨੂੰ ਅਸੀਂ ਜ਼ਰੂਰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਉਗਰਾਹਾਂ ਥੋੜੀ ਪਿੱਛੇ ਹਟ ਰਹੀ ਹੈ ਭਾਈ। ਉਗਰਾਹਾਂ ਯੂਨੀਅਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਵੀ ਬਾਰਡਰ ਤੇ ਪਹੁੰਚੇ। ਬਾਕੀ ਉਗਰਾਹਾਂ ਯੂਨੀਅਨ ਵੀ ਐ ਅੱਡੋ ਅੱਡੀ ਡਿਊਟੀਆਂ ਲਾਉਂਦੇ ਆ ਜੀ, ਇਹ ਵਿਹਲੀ ਬੈਠੀ ਤਾਂ ਉਹ ਵੀ ਨਹੀਂ ਬੈਠੀ, ਉਹ ਵੀ ਅੱਡੋ ਅੱਡੀ ਡਿਊਟੀਆਂ ਲਾਉਂਦਾ। ਕੋਈ ਸੜਕ ਰੋਕਣੀ ਪੈਂਦੀ, ਹਾਈਵੇ ਰੋਕਣਾ ਪੈਂਦਾ, ਕੋਈ ਲੰਗਰ ਪਿੰਡਾਂ 'ਚ ਚੱਲਦਾ, ਜਿਵੇਂ ਹਿਸਾਬ ਕਿਤਾਬ ਉਹਨਾਂ ਦਾ ਉਹ ਉਹਨਾਂ ਨੂੰ ਪਤਾ ਜੀ। ਆਪਾਂ ਤਾਂ ਇੱਕ ਆਮ ਬੰਦੇ ਆ ਜੀ, ਅਸੀਂ ਆਮ ਆਦਮੀ ਪਾਰਟੀ ਬਣਾ ਕੇ ਇਹ ਭਗਵੰਤ ਮਾਨ ਨੂੰ ਜਿਤਾਇਆ ਸੀ, ਅੱਜ ਇਹੀ ਸਾਨੂੰ ਦੁੱਖ ਦੇਈ ਜਾਂਦਾ। ਵਾਰ-ਵਾਰ ਇਹੀ ਗੱਲ ਆਉਂਦੀ ਹੈ ਜੀ ਮੂਹਰੇ। ਅੱਜ ਭਗਵੰਤ ਮਾਨ ਹੀ ਸਾਡੀਆਂ ਜੜ੍ਹਾਂ 'ਚ ਦਾਤੀ ਫੇਰੀ ਜਾਂਦਾ। ਸਾਡੀਆਂ ਕਿਸਾਨਾਂ ਦੀਆਂ ਵੋਟਾਂ ਲੈ ਕੇ ਜਿੱਤਿਆ ਸੀਗਾ ਇਹ। ਕਿਹਦੀਆਂ ਕਿਹਨੇ ਸਾਰਿਆਂ ਨੇ ਵੋਟਾਂ ਪਾਈਆਂ ਸੀ ਵਾਹਿਗੁਰੂ ਆਪਾਂ ਆ ਸਾਰੇ ਇਕੱਲੇ ਇਕੱਲੇ ਬੱਚੇ ਨੇ ਵੋਟ ਪਾਈ ਸੀਗੀ ਜੀ। ਅੱਜ ਉਹ ਕਹਿੰਦਾ ਕਰੋੜ ਰੁਪਿਆ ਲੈ ਲਓ, ਕਰੋੜ ਰੁਪਇਆ। ਅਸੀਂ 2 ਕਰੋੜ ਦੇ ਦਿੰਦੇ ਆ ਕਿਸਾਨਾਂ ਤੋਂ, 2 ਕਰੋੜ ਦਵਾ ਦੇਣਾ। ਭਗਵੰਤ ਮਾਨ ਆਪਦਾ ਮੁੰਡਾ ਮਰਵਾ ਕੇ ਦਿਖਾਵੇ। ਸਾਡੇ ਮੁੰਡੇ ਮਾਰੇ ਜਾਂਦੇ ਆ ਜਿੱਧਰ ਜਾਂਦੇ ਆ, ਨਾਲੇ ਤਾਂ ਜੱਟ ਆਨਾ ਗਾਹ ਕੇ ਦਿੰਦਾ ਬਾਈ, ਨਾਲੇ ਡਾਂਗਾਂ ਪੈਂਦੀਆਂ ਆ। ਪ੍ਰਦੂਸ਼ਣ ਕਾਰਡ ਸਿੱਟਣ ਦਾ ਮਤਲਬ ਕੀ ਆ ਇਹਨਾਂ ਦਾ? ਇਹ ਪ੍ਰਦੂਸ਼ਣ ਕਾਰਡ ਸਿੱਟਦੇ ਆ, ਅਸੀਂ ਅਸਲੇ ਲਿਜਾ ਨਹੀਂ ਸਕਦੇ? ਅਸੀਂ ਵੀ ਮਿੰਟ 'ਚ ਮੂਹਰੇ ਵੀ ਸਾਡੇ ਮੁੰਡੇ ਆ, ਉਹ ਵੀ ਸਾਡੇ ਭਾਈ ਆ, ਉਹਨਾਂ ਦਾ ਕੋਈ ਉਹ ਨਹੀਂ ਕਸੂਰ। ਅਸੀਂ ਉਹਨਾਂ ਦੇ ਗੋਲੀ ਚਲਾ ਨਹੀਂ ਸਕਦੇ? ਅਸੀਂ ਚਲਾ ਨਹੀਂ ਸਕਦੇ? ਜਿਵੇਂ ਸਾਡਾ ਮੁੰਡਾ ਮਾਰਤਾ ਸੀ, ਅਸੀਂ ਲੈ ਜਾਂਦੇ ਹਾਂ, ਅਸੀਂ ਰੋੜ ਦਿੰਦੇ ਆ, ਪਰ ਉਹ ਵੀ ਸਾਡੇ ਭਾਈ ਆ, ਅਸੀਂ ਮਰਵਾਉਣਾ ਨਹੀਂ ਚਾਹੁੰਦੇ ਜੀ। ਅਸੀਂ ਤਾਂ ਆਪਦਾ ਹੱਕ ਮੰਗਣਾ ਚਾਹੁੰਦੇ ਆ।
ਹੱਕ ਦਾ ਫੈਸਲਾ ਮਿਲੇ ਜੀ ਸਾਨੂੰ, ਹੋਰ ਅਸੀਂ ਕੁਝ ਨਹੀਂ ਚਾਹੁੰਦੇ ਜੀ।
ਤੇ ਸਰ, ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੇ ਜਿਹੜੇ ਕਿਸਾਨ ਵੀਰ ਸਾਡੇ ਉੱਥੇ ਬੈਠੇ ਹੋਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਅਸੀਂ ਤਾਂ ਵੀ ਵੱਧ ਤੋਂ ਵੱਧ ਜਿਹੜੇ ਬੈਰੀਕੇਡ ਲਾਏ ਇਹਨਾਂ ਨੇ, ਆਪ ਹੀ ਚੱਕਣੇ ਚਾਹੀਦੇ। ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ। ਇਹ ਪੰਜਾਬ ਦਾ ਹੀ ਹੱਦ ਰੋਕੀ ਬੈਠੇ ਆ, ਹਰਿਆਣੇ 'ਚ ਵੀ ਨਹੀਂ ਜਾਣ ਦਿੱਤਾ ਕਿਸਾਨਾਂ ਨੂੰ। ਹਾਲੇ ਤਾਂ ਦਿੱਲੀ ਤਾਂ ਕਿੱਥੋਂ ਦੀ ਦੂਰ ਆ। ਦਿੱਲੀ ਸਾਡੀ ਰਾਜਧਾਨੀ ਨਹੀਂ, ਇਕੱਲੇ ਭਗਵੰਤ ਮਾਨ ਦੀ ਹੋ ਗਈ? ਭਗਵੰਤ ਮਾਨ ਕਹੇ ਹਰਿਆਣੇ ਵਾਲਿਆਂ ਨੂੰ ਚੁਕਾਵੇ ਨਾਕਾ ਜਿੱਥੇ ਉਹ ਕਰੀ ਜਾਂਦੇ। ਮੈਂ ਉੱਥੋਂ ਆਇਆ ਜੀ, ਉੱਥੇ ਟਰੈਕਟਰ ਸਾਡੇ ਕਿੰਨੇ ਭੰਨੇ ਗਏ ਆ। ਟਰੈਕਟਰ ਕੱਲਾ ਕੱਲਾ ਕਿੰਨੇ ਕਰੋੜ ਰੁਪਏ ਦਾ ਬੰਦੇ ਦਾ, ਕਿਸੇ ਨੂੰ ਮੂਲ ਹੈਗਾ, ਮੁੱਲ ਹੈਗਾ ਉਹਦਾ ਕੋਈ? ਸ਼ੌਂਕ ਆ ਜੀ ਸਾਨੂੰ, ਸ਼ੌਂਕ ਵੱਲੋਂ ਰੱਖਦੇ ਆ ਅਸੀਂ ਟਰੈਕਟਰ। ਅਸੀਂ ਸਾਡੇ ਕੋਲ ਜਿਹਦੇ ਕੋਲੇ ਊਰਾ ਨਹੀਂ, ਉਹ ਵੀ ਟਰੈਕਟਰ ਲੈ ਕੇ ਜਾਂਦਾ ਉੱਥੇ। ਸਾਡੇ ਸ਼ੌਂਕ ਆ, ਅਸੀਂ ਕੁਝ ਕਰ ਨਹੀਂ ਸਕਦੇ? ਅਸੀਂ ਕਮਾ ਹੀ ਸਕਦੇ ਹਾਂ ਇਕੱਲਾ, ਇਹਨਾਂ ਦੇ ਡਾਂਗੇ ਹੀ ਖਾ ਸਕਦੇ ਹਾਂ ਅਸੀਂ? ਅਸੀਂ ਸਭ ਕੁਝ ਕਰ ਸਕਦੇ ਹਾਂ ਜੀ ਆਪਦੀ ਆਈ ਤੈ ਜੀ ਅਸੀਂ। ਪਰ ਅਸੀਂ ਐਂ ਕਹਿੰਦੇ ਆ ਵੀ ਸਾਡੇ ਭਰਾ ਮਰਨਗੇ ਮੂਹਰੇ, ਇਹਨਾਂ ਦਾ ਕੁਝ ਨਹੀਂ ਜਾਣਾ। ਇਹ ਕਿਸੇ ਲੀਡਰ ਦਾ ਮੁੰਡਾ ਨਹੀਂ, ਕਿਸੇ ਮੋਦੀ ਦਾ ਮੁੰਡਾ ਨਹੀਂ ਇੱਥੇ ਜਿਹੜਾ ਫੌਜ 'ਚ ਭਰਤੀ ਹੋਇਆ ਹੋਊ। ਜੇ ਭਰਤੀ ਹੋਇਆ ਤਾਂ ਸਾਡਾ ਗਰੀਬ ਘਰਾਂ ਦੇ ਹੀ ਹੋਏ ਆ, ਉਹ ਵੀ ਸਾਡੇ ਮੁੰਡੇ ਆ, ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ। ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਇਹਦਾ ਸਮਝੌਤਾ ਹੱਲ ਹੋ ਜੇ, ਬਹੁਤ ਵਧੀਆ ਰਹੂਗਾ, ਨਹੀਂ ਫਿਰ ਸਾਨੂੰ ਹੱਲ ਕਰਨੇ ਆਉਂਦੇ ਆ। ਇਹ ਖਾੜਕੂ ਕਹਿੰਦੇ ਆ ਤਾਂ ਸਾਨੂੰ ਲਈ ਵੀ ਖਾੜਕੂ ਆ, ਖਾੜਕੂ ਅਸੀਂ ਨਹੀਂ। ਜਿੱਦੇ ਅਸੀਂ ਬਣ ਗਏ, ਉਦੇ ਇਹਨਾਂ ਨੂੰ ਭਾਜਣਾ ਪਾ ਦਾਂਗੇ, ਭਾਜਣਾ, ਉੜਦਿਆਂ ਨੂੰ ਥਾਂ ਨਹੀਂ ਹੋਣਾ ਜਿੱਦੇ ਸਾਡੇ ਪੁੱਤ ਖਾੜਕੂ ਵਜਾਵਣਗੇ। ਸਾਨੂੰ ਅੱਤਵਾਦੀ ਤੇ ਖਾੜਕੂਆਂ ਤੋਂ ਬਿਨਾਂ ਨਹੀਂ ਬੋਲਦੇ। ਸਿਰ ਪਾੜੇ ਜਾਂਦੇ ਰਿਹਾ, ਕਿੰਨੇ ਮੁੰਡਿਆਂ ਦੀਆਂ ਅੱਖਾਂ ਨਿਕਲ ਗਈਆਂ, ਜਾਨਾਂ ਵਗ ਗਈਆਂ, ਉਹ ਕਿਸੇ ਨੂੰ ਪਰਵਾਹ ਹੀ ਨਹੀਂ। ਮੈਂ ਇੱਕ ਘਰੋਂ, ਮੈਂ ਵੀ ਗਰੀਬ ਘਰ ਦਾ ਹੀ ਮੁੰਡਾ ਹੈਗਾ। ਮੈਂ ਆਹ ਕੋਲ ਹੀ ਮੇਰਾ ਤਪਾ ਦਰਾਜ ਪਿੰਡ ਆ, ਜਿੱਥੇ ਮਰਜ਼ੀ ਆ ਕੇ ਮੈਨੂੰ ਮਿਲ ਲੈਣ। ਪਰ ਜਿਹੜਾ ਇਹ ਕਰੋੜ ਰੁਪਈਆ ਕਹਿੰਦੇ ਨਾ ਭਗਵੰਤ ਮਾਨ ਲਈ ਵੀ ਕਰੋੜ ਰੁਪਈਆ ਦਿੰਨੇ ਆ ਅਸੀਂ, ਬਰਿਆਉਂਦੇ ਆ ਉਹਨੂੰ, ਉਹ ਕਰੋੜ ਰੁਪਈਆ ਕਿਹਦਾ ਹੈਗਾ? ਉਹ ਵੀ ਸਾਡੇ ਜੇਬਾਂ 'ਚ ਗਿਆ ਕਿ ਭਗਵੰਤ ਮਾਨ ਨੇ ਆਪਦੇ ਪਿਓ ਦੀ ਜੇਬ 'ਚ ਦਿੱਤਾ ਹੈਗਾ? ਇਹ ਕਰੋੜ ਰੁਪਈਆ ਵੀ ਸਾਡਾ ਹੀ ਹੈ ਜੀ। ਸੀਖਾਂ ਦੀ ਡੱਬੀ ਤੋਂ ਲੈ ਕੇ ਕੁੱਲ ਚੀਜ਼ ਦੇ ਉੱਤੇ ਟੈਕਸ ਆ। ਆਮ ਬੰਦਿਆਂ ਨੂੰ ਨਹੀਂ, ਪੜ੍ਹੇ ਲਿਖੇ ਘੱਟ ਆ, ਨਹੀਂ ਪਤਾ। ਸੀਖਾਂ ਦੀ ਡੱਬੀ ਚੱਕ ਲੋ ਤੜਕੇ, 1 ਰੁਪਈਏ ਦੀ ਡੱਬੀ ਆ, ਉਹਤੇ ਵੀ ਆਪਾਂ ਨੂੰ ਟੈਕਸ ਆ ਵਾਹਿਗੁਰੂ ਜੀ। ਹਾਂ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੰਨੀ ਮਹਿੰਗਾਈ ਕਰੀ ਜਾਂਦੇ ਆ। ਸਾਡੀ ਕਣਕ ਦਾ ਹੁਣ ਕਹਿੰਦੇ ਜਿੰਸ ਦਾ ਰੇਟ ਘਟਾ ਰਹੇ ਆ, 800 ਰੁਪਈਆ, ਉਹ ਵੀ ਕੁਇੰਟਲ ਮਗਰ, ਕੋਈ 10 ਰੁਪਈਏ ਨਹੀਂ, 20 ਨਹੀਂ, 800 ਘਟਾ ਦੇਣਾ। ਅਸੀਂ ਕਹਿੰਦੇ ਸਾਨੂੰ ਮਾਰ ਹੀ ਦੇਣਾ ਗੋਲੀਆਂ ਮਾਰ ਮਾਰ ਕੇ, ਸਾਡੇ ਤੋਂ ਕਰਾਉਣਾ ਕੀ ਆ? ਅਸੀਂ ਤਾਂ ਇਹਨਾਂ ਨੂੰ ਨਾਲੇ ਤਾਂ ਕਮਾ ਕੇ ਦਿੰਨੇ ਆ ਜੀ, ਨਾਲੇ ਇਹਨਾਂ ਦੇ ਡਾਂਗਾਂ ਖਾਂਦੇ ਆ। ਅਸੀਂ ਅੱਜ ਵੀ ਗੋਲੀ ਦੇ ਮੂਹਰੇ ਖੜੇ ਆ, ਮੈਂ ਸਭ ਤੋਂ ਮੂਹਰੇ ਖੜਾ, ਮੇਰੇ ਮਾਰਨ ਗੋਲੀ ਆ ਕੇ। ਮੈਂ ਬਾਈ ਸੱਚਾ ਸੁੱਚਾ ਬੰਦਾ, ਮੈਂ 1 ਕਿੱਲੇ ਦਾ ਮਾਲਕ ਆ, 1 ਕਿੱਲੇ ਦਾ। ਇਹ ਬਾਈ 2.5 ਕਿੱਲਿਆਂ ਦਾ ਸੀਗਾ ਮੁੰਡਾ, ਦੋ ਦਾ। ਇਹਨਾਂ ਦਾ ਨਜਾਇਜ਼ ਧੱਕਾ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਆਪਦੀ ਸੁਧਾਰ ਲੈਣਾ ਚਾਹੀਦਾ ਜੀ। ਮੈਂ ਕੱਲ੍ਹ ਨੂੰ ਫੇਰ ਉਸੇ ਬਾਰਡਰ ਤੇ ਜਾਣਾ ਜੀ, ਜਿਹੜਾ ਆਪਣਾ ਪੰਜਾਬ ਦਾ ਤੇ ਹਰਿਆਣੇ ਦਾ ਮੈਨੂੰ ਇੰਨਾ ਵੀ ਨਹੀਂ ਆਉਂਦਾ। ਖਨੌਰੀ ਬਾਰਡਰ ਤੇ ਜਾਣਾ, ਅੱਜ ਵੀ ਖਨੌਰੀ ਬਾਰਡਰ ਤੋਂ ਆਇਆ ਮੈਂ। ਕੱਲਾ ਮੋਟਰਸਾਈਕਲ ਲੈ ਕੇ ਗਿਆ ਸੀ, ਕੱਲ੍ਹ ਨੂੰ ਖਨੌਰੀ ਬਾਰਡਰ ਤੇ ਜੀ ਤੁਹਾਨੂੰ ਫੇਰ ਮਿਲੂੰਗਾ। ਜੇ ਮੈਨੂੰ ਇੱਕ ਦੋ ਘਰ ਦੇ ਕੰਮ ਆ ਬਸ, ਜੇ ਉਹ ਮੇਰੇ ਸਹੀ ਹੋ ਗਏ, ਉਦੋਂ ਹੀ ਜਾਊਂਗਾ, ਕੱਲ੍ਹ ਨੂੰ ਨਾ ਪਰਸੋਂ ਨੂੰ ਵਗ ਜੂੰ। ਅੱਜ ਆਇਆ ਮੈਂ ਬਾਈ ਦੇ ਭੋਗ ਦਾ ਕਰਕੇ, ਤੇ ਵੀ ਉੱਥੇ ਪੱਤਰਕਾਰ ਆਉਣਗੇ, ਆਪਾਂ ਆਪਣੀ ਗੱਲ ਮੂਹਰੇ ਰੱਖਾਂਗੇ। ਤੁਹਾਡੇ ਧੰਨਵਾਦ ਜੀ, ਤੁਹਾਡੇ ਚੈਨਲ ਦੇ ਧੰਨਵਾਦ ਆ, ਜਿਹੜੀ ਸਾਡੀ ਗੱਲ ਮੂਹਰੇ ਰੱਖੋਗੇ। ਬੋਲੇ ਸੋ ਨਿਹਾਲ।
ਕਿਸਾਨ ਯੂਨੀਅਨ ਏਕਤਾ, ਕਿਸਾਨ ਯੂਨੀਅਨ ਏਕਤਾ! ਮੋਦੀ ਕੁੱਤਾ ਮੁਰਦਾਬਾਦ! ਮੋਦੀ ਕੁੱਤਾ ਮੁਰਦਾਬਾਦ! ਮੋਦੀ ਕੁੱਤਾ ਮੁਰਦਾਬਾਦ! ਭਗਵੰਤ ਮਾਨ ਦੀ ਮਾੜੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਮਾੜੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਮਾੜੀ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।